ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਕੈਰੋਂ ਕਤਲਕਾਂਡ ਦੇ ਆਖਰੀ ਭਾਗ ਯਾਨੀ ਕਿ ਭਾਗ ਪੰਦਰਵੇਂ ਬਾਰੇ। ਸੋ ਭਾਗ ਚੌਦਵੇਂ ਵਿੱਚ ਤੁਸੀਂ ਵੇਖਿਆ ਵੀ ਜਿਹੜੇ ਸੁੱਚਾ ਸਿੰਘ ਹੋਰੀ ਹੁੰਦੇ ਨੇ, ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋ ਜਾਂਦੀ ਹੈ ਤੇ ਰਾਸ਼ਟਰਪਤੀ ਨੂੰ ਉਹ ਅਪੀਲ ਕਰਦੇ ਨੇ, ਉਹ ਵੀ ਖਾਰਜ ਹੋ ਜਾਂਦੀ ਹੈ ਤੇ ਹੁਣ ਉਹ ਫਾਂਸੀ ਦੀ ਉਡੀਕ ਕਰ ਰਹੇ ਨੇ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹਨਾਂ ਵੀਰਾਂ ਭੈਣਾਂ ਨੇ ਚੈਨਲ ਹੁਣ ਤੱਕ ਸਾਡਾ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਦੇਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। Punjab ਦੇ ਸਾਬਕਾ ਮੁੱਖ ਮੰਤਰੀ ਸਰਦਾਰ ਪ੍ਰਤਾਪ ਸਿੰਘ ਕੈਰੋਂ ਦੇ ਕਾਤਲਾਂ ਨੂੰ ਜਿਉਣ ਲਈ ਤਿੰਨ ਸੁਨਹਿਰੀ ਮੌਕੇ ਮਿਲੇ ਸਨ, ਪਰ ਸਰਕਾਰ ਦੇ ਸਖਤ ਰਵੱਈਏ ਦੇ ਕਾਰਨ ਉਹਨਾਂ ਨੂੰ ਜੀਵਨ ਨਹੀਂ ਮਿਲਿਆ। ਗਾਂਧੀ ਜਯੰਤੀ, ਆਜ਼ਾਦੀ ਦਿਵਸ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਪੰਜ ਸੌ ਸਾਲਾ ਗੋਲਡਨ ਜੁਬਲੀ ਵੀ ਕਾਤਲਾਂ ਨੂੰ ਮੌਤ ਦੇ ਮੂੰਹ ਤੋਂ ਨਾ ਬਚਾ ਸਕੀ। ਜਿਨ੍ਹਾਂ ਦਿਨਾਂ ਵਿੱਚ ਉਹ ਫਾਂਸੀ ਦੀ ਕੋਠੜੀ ਵਿੱਚ ਬੰਦ ਆਪਣੇ ਜੀਵਨ ਦੇ ਅੰਤਮ ਸਾਹ ਗਿਣ ਰਹੇ ਸਨ, ਉਹਨਾਂ ਦਿਨਾਂ ਵਿੱਚ ਸਾਰੇ ਦੇਸ਼ ਵਿੱਚ ਜੇਲ੍ਹ ਭੁਗਤ ਰਹੇ ਛੋਟੇ ਵੱਡੇ ਸਾਰੇ ਅਪਰਾਧੀਆਂ ਨੂੰ ਸਜ਼ਾ ਵਿੱਚ ਸਮੂਹਿਕ ਮੁਆਫੀ ਮਿਲ ਗਈ ਸੀ। ਅਨੇਕ ਖਤਰਨਾਕ ਅਪਰਾਧੀ ਫਾਂਸੀ ਦੇ ਫੰਦੇ ਤੋਂ ਬਚ ਗਏ ਸਨ, ਪਰ ਸਰਕਾਰ ਨੇ ਵਿਸ਼ੇਸ਼ ਨਿਰਣਾ ਲੈ ਕੇ ਸੁੱਚਾ ਸਿੰਘ, ਬਲਦੇਵ ਸਿੰਘ ਅਤੇ ਨਾਹਰ ਸਿੰਘ ਫੌਜੀ ਦੀਆਂ ਸਜ਼ਾਵਾਂ ਨੂੰ ਮੁਆਫ ਨਹੀਂ ਕੀਤਾ ਸੀਗਾ। ਦੇਸ਼ ਭਰ ਵਿੱਚ ਸ਼ਾਇਦ ਇਹ ਤਿੰਨ ਅਪਰਾਧੀ ਰਹਿ ਗਏ ਸਨ ਜਿਨ੍ਹਾਂ ਨੂੰ ਗਾਂਧੀ ਜਯੰਤੀ ਆਦਿ ਦਾ ਮੁਆਫੀ ਦਾਨ ਉਪਹਾਰ ਨਹੀਂ ਮਿਲਿਆ ਸੀਗਾ। ਉਹਨਾਂ ਦੇ ਵਰਤਾਓ ਨੂੰ ਦੇਖ ਕੇ ਅਜਿਹਾ ਲੱਗਦਾ ਸੀ ਜਿਵੇਂ ਉਹਨਾਂ ਨੂੰ ਆਪਣੇ ਕੀਤੇ ਦਾ ਜ਼ਰਾ ਵੀ ਅਫਸੋਸ ਨਹੀਂ ਸੀਗਾ। ਫਾਂਸੀ ਦੀ ਸਜ਼ਾ ਹੋਣ ਤੇ ਵੀ ਉਹਨਾਂ ਦੇ ਹੌਸਲੇ ਬਹੁਤ ਉੱਚੇ ਸਨ। ਅਪਰਾਧ ਦੇ ਇਤਿਹਾਸ ਵਿੱਚ ਇਹ ਆਪਣੇ ਕਿਸਮ ਦੇ ਅਜੀਬ ਅਪਰਾਧੀ ਸਨ ਜਿਨ੍ਹਾਂ ਦੇ ਦਿਮਾਗ ਤੇ ਮੌਤ ਦੀ ਦਹਿਸ਼ਤ ਨਹੀਂ ਛਾਈ ਸੀ। ਉਹਨਾਂ ਦੀ ਧਾਰਨਾ ਸੀ ਵੀ ਉਹਨਾਂ ਨੇ ਚੰਗਾ ਕੰਮ ਕੀਤਾ ਸੀ ਅਤੇ ਫਾਂਸੀ ਲੱਗਣ ਮਗਰੋਂ ਉਹ ਸ਼ਹੀਦ ਹੋ ਜਾਣਗੇ। ਭਾਵੇਂ ਬਲਦੇਵ ਸਿੰਘ ਅਤੇ ਨਾਹਰ ਸਿੰਘ ਨੇ ਆਪਣੀ ਕੋਈ ਅੰਤਿਮ ਇੱਛਾ ਨਹੀਂ ਕੀਤੀ ਸੀ, ਪਰ ਉਹਨਾਂ ਦੇ ਸਾਥੀ ਸੁੱਚਾ ਸਿੰਘ ਨੇ ਮੌਤ ਤੋਂ ਪਹਿਲਾਂ ਅਤੇ ਪਿੱਛੋਂ ਬਹੁਤ ਕੁਝ ਚਾਹਿਆ ਸੀ। ਸੁੱਚਾ ਸਿੰਘ ਨੇ ਸ਼ਾਂਤੀ ਨਾਲ ਜੀਣਾ ਚਾਹਿਆ ਸੀ, ਪਰ ਉੱਚਾ ਪਿੰਡ ਮਰਡਰ ਕੇਸ ਦਾ ਭੂਤ ਉਸ ਨਾਲ ਚੰਬੜ ਗਿਆ ਸੀ। ਜਦ ਉਸ ਦੇ ਸਾਰੇ ਮਿੱਤਰ ਅਜੀਤ ਸਿੰਘ ਅਤੇ ਬੀਰ ਸਿੰਘ ਰਣਜੀਤ ਸਿੰਘ ਦੇ ਕਤਲ ਦੇ ਇਲਜ਼ਾਮ ਵਿੱਚ ਫਾਂਸੀ ਲਗਾ ਦਿੱਤੇ ਗਏ ਤਾਂ ਸੁੱਚਾ ਸਿੰਘ ਦੇ ਮਨ ਤੇ ਬਹੁਤ ਸੱਟ ਵੱਜੀ। ਉਸ ਦੀ ਧਾਰਨਾ ਸੀ ਵੀ ਉਸ ਸਮੇਂ ਦੇ ਮੁੱਖ ਮੰਤਰੀ ਸਰਦਾਰ ਪ੍ਰਤਾਪ ਸਿੰਘ ਕੈਰੋਂ ਨੇ ਅਸਧਾਰਨ ਰੁਚੀ ਲੈ ਕੇ ਉਸ ਦੇ ਮਿੱਤਰ ਅਜੀਤ ਸਿੰਘ ਅਤੇ ਬੀਰ ਸਿੰਘ ਨੂੰ ਫਾਂਸੀ ਲਵਾਇਆ ਸੀਗਾ। ਪੁਲਿਸ ਨੇ ਉਸ ਨੂੰ ਵੀ ਉੱਚਾ ਪਿੰਡ ਮਰਡਰ ਕੇਸ ਵਿੱਚ ਭਗੌੜਾ ਕਰਾਰ ਦੇ ਦਿੱਤਾ ਸੀ ਅਤੇ ਉਹਦੀ ਭਾਲ ਵਿੱਚ ਕੋਈ ਕਸਰ ਨਹੀਂ ਸੀ ਛੱਡੀ। ਸੁੱਚਾ ਸਿੰਘ ਦੇ ਦਿਮਾਗ ਤੇ ਇਹ ਗੱਲ ਜੰਮ ਕੇ ਬੈਠ ਗਈ ਸੀ ਵੀ ਜੇ ਉਹ ਫੜਿਆ ਗਿਆ ਤਾਂ ਸਰਦਾਰ ਕੈਰੋਂ ਉਸ ਨੂੰ ਵੀ ਫਾਂਸੀ ਲਗਵਾ ਦੇਣਗੇ। ਆਪਣੀ ਜਾਨ ਬਚਾਉਣ ਲਈ ਉਹ ਇੱਧਰ-ਉੱਧਰ ਲੁਕਦਾ ਰਿਹਾ ਤੇ ਫਿਰ ਇੱਕ ਦਿਨ ਉਹ ਰਾਜਸਥਾਨ ਦੇ ਮਸ਼ਹੂਰ ਡਾਕੂ ਸਰਵਣੀਆਂ ਦੇ ਗਰੋਹ ਵਿੱਚ ਸ਼ਾਮਲ ਹੋ ਗਿਆ ਅਤੇ ਦਲੇਰਾਨਾ ਵਾਰਦਾਤਾਂ ਵਿੱਚ ਹਿੱਸਾ ਲੈਣ ਲੱਗ ਪਿਆ। ਉਹ ਹਾਲਾਤ ਅਜਿਹੇ ਪੈਦਾ ਹੋ ਗਏ ਸਨ ਕਿ ਬੀਰ ਬਾਸੀਆ ਪਿੰਡ ਦਾ ਸਰਪੰਚ ਸੁੱਚਾ ਸਿੰਘ ਭਿਆਨਕ ਅਪਰਾਧੀ ਬਣ ਗਿਆ ਸੀ। ਉਹਦੇ ਜੀਵਨ ਦੀ ਧਾਰਾ ਹੀ ਬਦਲ ਗਈ ਸੀ। ਜਿੱਥੇ ਉਸਨੇ ਕਦੇ ਪਿੰਡ ਵਿੱਚ ਸ਼ਹੀਦੇ ਆਜ਼ਮ ਭਗਤ ਸਿੰਘ ਦੇ ਨਾਂ ਤੇ ਲਾਇਬ੍ਰੇਰੀ ਖੋਲ੍ਹੀ ਸੀ ਅਤੇ ਸਮਾਜ ਭਲਾਈ ਲਈ ਕਦਮ ਚੁੱਕੇ ਸਨ, ਅਤੇ ਕਿੱਥੇ ਉਹ ਭਿਆਨਕ ਅਪਰਾਧੀਆਂ ਦੇ ਟੋਲੇ ਵਿੱਚ ਸ਼ਾਮਲ ਹੋ ਕੇ ਸਮਾਜ ਵਿਰੋਧੀ ਕੰਮ ਕਰਨ ਲੱਗ ਪਿਆ ਸੀ। ਆਪਣੀ ਮਫਰੂਰੀ ਦੇ ਦਿਨਾਂ ਵਿੱਚ ਉਸ ਨੇ ਸਰਦਾਰ ਪ੍ਰਤਾਪ ਸਿੰਘ ਦੇ ਨੇੜੇ ਜਾਣ ਦਾ ਬਹੁਤ ਯਤਨ ਕੀਤਾ ਸੀ। ਇਸ ਉਦੇਸ਼ ਦੀ ਪੂਰਤੀ ਲਈ ਉਸ ਨੇ ਕਈ ਕਤਲ ਤੱਕ ਕਰ ਦਿੱਤੇ ਸਨ ਤਾਂ ਕਿ ਸਰਦਾਰ ਕੈਰੋਂ ਦੀ ਨਜ਼ਦੀਕੀ ਮਿੱਤਰਾਂ ਦੇ ਰਾਹੀਂ ਉਹ ਉਹਨਾਂ ਦੀ ਹਮਦਰਦੀ ਪ੍ਰਾਪਤ ਕਰ ਸਕੇ।
ਕਿਹਾ ਜਾਂਦਾ ਹੈ ਕਿ ਲੋਕਾਂ ਨੇ ਸੁੱਚਾ ਸਿੰਘ ਨੂੰ ਇਹ ਭਰੋਸਾ ਦੇ ਕੇ ਕਤਲ ਕਰਵਾਏ ਸਨ ਕਿ ਉਹ ਸਰਦਾਰ ਕੈਰੋਂ ਦੇ ਰਵੱਈਏ ਨੂੰ ਨਰਮ ਕਰ ਦੇਣਗੇ, ਪਰ ਸਰਦਾਰ ਕੈਰੋਂ ਵੀ ਆਪਣੀ ਧੁਨ ਦੇ ਪੱਕੇ ਸਨ। ਇਹ ਵੀ ਕਿਹਾ ਜਾਂਦਾ ਹੈ ਕਿ ਉਹਨਾਂ ਨੇ ਸੁੱਚਾ ਸਿੰਘ ਨਾਲ ਨਰਮੀ ਦਾ ਰੁੱਖ ਅਪਣਾਉਣ ਤੋਂ ਇਨਕਾਰ ਕਰ ਦਿੱਤਾ ਸੀ। ਉੱਚਾ ਪਿੰਡ ਮਰਡਰ ਕੇਸ ਦੀ ਕਹਾਣੀ ਸਮੇਂ ਦੀਆਂ ਗਹਿਰਾਈਆਂ ਵਿੱਚ ਗੁੰਮ ਗਈ ਸੀ, ਪਰ ਸੁੱਚਾ ਸਿੰਘ ਦੇ ਅੰਦਰ ਬਦਲੇ ਦੀ ਅੱਗ ਸੁਲਗ ਰਹੀ ਸੀ, ਕਿਉਂਕਿ ਇੱਕ ਤਾਂ ਉਸ ਨੂੰ ਸਰਦਾਰ ਕੈਰੋਂ ਦੇ ਹੱਥੋਂ ਆਪਣੀ ਜਾਨ ਦਾ ਖਤਰਾ ਸੀਗਾ, ਦੂਜਾ ਉਹ ਸਮਝਦਾ ਸੀ ਵੀ ਉਹਦੇ ਬੇਗੁਨਾਹ ਮਿੱਤਰ ਨੂੰ ਫਾਂਸੀ ਸਰਦਾਰ ਕੈਰੋਂ ਕਰਨ ਲੱਗੀ ਸੀ। ਸੁੱਚਾ ਸਿੰਘ ਨੇ ਭਿਆਨਕ ਨਿਸ਼ਚਾ ਕਰ ਲਿਆ ਸੀ ਕਿ ਉਹ ਆਪਣੀ ਜਾਨ ਦੇ ਕੇ ਸਰਦਾਰ ਕੈਰੋਂ ਦਾ ਕਤਲ ਕਰ ਦੇਵੇਗਾ। ਆਪਣੇ ਇਸ ਭਿਆਨਕ ਇਰਾਦੇ ਦੀ ਪੂਰਤੀ ਲਈ ਉਸ ਨੇ ਇੱਕ ਸਾਜ਼ਿਸ਼ ਰਚੀ ਅਤੇ ਦਿਨ ਦਿਹਾੜੇ ਜਰਨੈਲੀ ਸੜਕ ਤੇ ਆਪਣੇ ਵੈਰੀ ਸਰਦਾਰ ਕੈਰੋਂ ਨੂੰ ਖਤਮ ਕਰਕੇ ਅਪਰਾਧ ਜਗਤ ਵਿੱਚ ਜ਼ਬਰਦਸਤ ਹਲਚਲ ਪੈਦਾ ਕਰ ਦਿੱਤੀ ਉਹਨੇ। ਭਾਵੇਂ ਸੁੱਚਾ ਸਿੰਘ ਨੇ ਮੁਕੱਦਮੇ ਦੀ ਸੁਣਵਾਈ ਦੇ ਦੌਰਾਨ ਆਪਣੇ ਵਿਰੁੱਧ ਸਰਦਾਰ ਕੈਰੋਂ ਦੇ ਕਤਲ ਦੇ ਇਲਜ਼ਾਮ ਨੂੰ ਝੂਠਾ ਦੱਸਿਆ ਸੀ, ਪਰ ਆਪਣੇ ਜੀਵਨ ਦੇ ਅੰਤਿਮ ਦਿਨਾਂ ਵਿੱਚ ਉਸ ਨੇ ਇਸ ਤੱਥ ਨੂੰ ਨਹੀਂ ਝੁਠਲਾਇਆ ਸੀਗਾ। ਉਸ ਦੇ ਵਿਚਾਰ ਅਨੁਸਾਰ ਉਹ ਸ਼ਹੀਦ ਸੀਗਾ ਜਿਸ ਨੇ ਇੱਕ ਅਤਿਆਚਾਰੀ ਸ਼ਾਸਕ ਦਾ ਕਤਲ ਕਰਕੇ ਮਾਣਯੋਗ ਕਾਰਨਾਮਾ ਕੀਤਾ ਸੀ। ਫਾਂਸੀ ਦੀ ਕੋਠੜੀ ਵਿੱਚ ਬੈਠ ਕੇ ਉਸ ਨੇ ਇੱਕ ਕਵਿਤਾ ਲਿਖੀ ਸੀ ਅਤੇ ਉਸ ਨੂੰ ਜ਼ੁਬਾਨੀ ਯਾਦ ਕਰ ਲਿਆ ਸੀ ਉਹਨੇ। ਫਾਂਸੀ ਲੱਗਣ ਤੋਂ ਪਹਿਲਾਂ ਉਸ ਨੇ ਆਪਣੀਆਂ ਅੱਖਾਂ ਦਾਨ ਕਰ ਦਿੱਤੀਆਂ ਸਨ ਅਤੇ ਵਸੀਅਤ ਲਿਖੀ ਸੀ। ਵਸੀਅਤ ਵਿੱਚ ਉਸ ਨੇ ਇੱਛਾ ਪ੍ਰਗਟ ਕੀਤੀ ਸੀ ਕਿ ਮੌਤ ਮਗਰੋਂ ਕੋਈ ਪੁਲਿਸ ਵਾਲਾ ਉਹਦੀ ਲਾਸ਼ ਨੂੰ ਹੱਥ ਨਾ ਲਗਾਵੇ ਅਤੇ ਪਿੰਡ ਵਿੱਚ ਉਸ ਦੀ ਸਮਾਧ ਬਣਾ ਦਿੱਤੀ ਜਾਵੇ। ਉਸ ਨੇ ਇਹ ਵੀ ਲਿਖਿਆ ਸੀ ਵੀ ਮੌਤ ਮਗਰੋਂ ਉਸ ਨੂੰ ਸੁੱਚਾ ਸਿੰਘ ਸ਼ਹੀਦ ਦੇ ਨਾਂ ਨਾਲ ਪੁਕਾਰਿਆ ਜਾਵੇ। ਫਾਂਸੀ ਤੇ ਲਟਕਾਏ ਜਾਣ ਤੋਂ ਪਹਿਲਾਂ ਉਸ ਨੇ ਆਪਣੀਆਂ ਅੰਤਿਮ ਇੱਛਾਵਾਂ ਦੀ ਪੂਰਤੀ ਦੀ ਮੰਗ ਕੀਤੀ ਸੀ, ਜੋ ਨਾ ਕੇਵਲ ਦਿਲਚਸਪੀ ਸਨ ਸਗੋਂ ਰੋਮਾਂਚਕ ਵੀ ਸਨ। ਉਸ ਨੇ ਚਾਹਿਆ ਸੀ ਕਿ ਫਾਂਸੀ ਲੱਗਣ ਤੋਂ ਪਹਿਲਾਂ ਜੇਲ੍ਹ ਦੇ ਕੈਦੀਆਂ ਨੂੰ ਚਾਹ ਪਿਲਾਈ ਜਾਵੇ ਅਤੇ ਲੱਡੂ ਵੰਡੇ ਜਾਣ। ਉਸ ਨੇ ਇਹ ਵੀ ਇੱਛਾ ਪ੍ਰਗਟ ਕੀਤੀ ਸੀ ਕਿ ਉਸ ਨੂੰ ਬੱਬਰ ਸ਼ੇਰ ਨਾਲ ਲੜਾਇਆ ਜਾਵੇ ਅਤੇ ਛੱਤੀ ਘੰਟੇ ਤੱਕ ਖੜ੍ਹੇ ਪਾਣੀ ਵਿੱਚ ਤੈਰਨ ਦੀ ਆਗਿਆ ਦਿੱਤੀ ਜਾਵੇ ਤਾਂ ਕਿ ਉਹ ਇੱਕ ਵਾਰ ਫੇਰ ਰਿਕਾਰਡ ਕਾਇਮ ਕਰ ਸਕੇ। ਉਹ ਇੱਕ ਖਿਡਾਰੀ ਸੀ ਅਤੇ ਆਪਣੀ ਖਿਡਾਰੀ ਭਾਵਨਾ ਨੂੰ ਦਬਾ ਨਹੀਂ ਸਕਿਆ ਸੀ ਉਹ। ਸੁੱਚਾ ਸਿੰਘ ਨੂੰ ਆਪਣੀ ਮੌਤ ਦਾ ਕੋਈ ਗਮ ਨਹੀਂ ਸੀਗਾ ਅਤੇ ਨਾ ਹੀ ਉਹ ਮੌਤ ਤੋਂ ਡਰਿਆ ਸੀਗਾ। ਆਪਣੇ ਜੀਵਨ ਦੀ ਆਖਰੀ ਘੜੀ ਨੂੰ ਉਹ ਖੁਸ਼ੀ ਦਾ ਮੌਕਾ ਸਮਝਦਾ ਸੀ ਅਤੇ ਆਪਣੀ ਇਸ ਖੁਸ਼ੀ ਨੂੰ ਧੂਮ-ਧਾਮ ਨਾਲ ਮਨਾਉਣਾ ਚਾਹੁੰਦਾ ਸੀ ਉਹ। ਉਸ ਦੀ ਇੱਕ ਅੰਤਿਮ ਇੱਛਾ ਇਹ ਵੀ ਸੀਗੀ ਕਿ ਫਾਂਸੀ ਲੱਗਣ ਤੋਂ ਪਹਿਲਾਂ ਬੈਂਡ ਵਾਜੇ ਵਜਾਏ ਜਾਣ। ਜੇਲ੍ਹ ਅਧਿਕਾਰੀਆਂ ਨੇ ਸੁੱਚਾ ਸਿੰਘ ਦੀ ਕਿਸੇ ਵੀ ਇੱਛਾ ਨੂੰ ਪੂਰਾ ਕਰਨ ਵਿੱਚ ਅਸਮਰੱਥਾ ਪ੍ਰਗਟ ਕੀਤੀ। ਫਾਂਸੀ ਲੱਗਣ ਦਾ ਦਿਨ ਆ ਪਹੁੰਚਿਆ ਸੀ। ਸਵੇਰੇ ਸੱਤ ਵਜੇ ਉਸ ਨੂੰ ਫਾਂਸੀ ਤੇ ਲਟਕਾਇਆ ਜਾਣਾ ਸੀ। ਜਿਸ ਦਿਨ ਉਸ ਨੂੰ ਫਾਂਸੀ ਲੱਗਣੀ ਸੀ, ਉਸ ਦਿਨ ਅੰਬਾਲਾ ਜੇਲ੍ਹ ਤੋਂ ਉਸ ਦਾ ਵੱਡਾ ਭਰਾ ਅਤੇ ਦੋਸਤ ਮਿੱਤਰ ਬੈਂਡ ਵਾਜੇ ਲੈ ਕੇ ਆ ਪਹੁੰਚੇ। ਸਵੇਰੇ ਪੰਜ ਵਜੇ ਹੀ ਬੈਂਡ ਵਾਜੇ ਖਾਮੋਸ਼ ਵਾਤਾਵਰਨ ਵਿੱਚ ਹਲਚਲ ਪੈਦਾ ਕਰਨ ਲੱਗ ਪਏ। ਸਕੇ ਸੰਬੰਧੀਆਂ ਦੀਆਂ ਅੱਖਾਂ ਵਿੱਚੋਂ ਹੰਝੂ ਵਗਣ ਲੱਗੇ। ਬੈਂਡ ਦੇ ਸ਼ੋਰ ਵਿੱਚ ਇਹ ਜਾਣਨਾ ਕਠਿਨ ਹੋ ਗਿਆ ਸੀ ਵੀ ਇਹ ਕਿਸੇ ਬਰਾਤ ਚੱਲਣ ਦਾ ਆਰੰਭ ਹੈ ਜਾਂ ਕਿਸੇ ਦੀ ਅਰਥੀ ਨਿਕਲਣ ਦਾ ਸਮਾਂ ਹੈ। ਬੈਂਡ ਦੋ ਘੰਟੇ ਵੱਜਦਾ ਰਿਹਾ। ਸਤਿ ਸ੍ਰੀ ਅਕਾਲ ਦੇ ਜੈਕਾਰਿਆਂ ਨਾਲ ਵਾਤਾਵਰਨ ਗੂੰਜ ਰਿਹਾ ਸੀ। ਜੇਲ੍ਹ ਵਿੱਚ ਸਾਰੇ ਕੈਦੀ ਕੋਠੜੀਆਂ ਵਿੱਚ ਬੰਦ ਕਰ ਦਿੱਤੇ ਗਏ ਸਨ। ਸੁੱਚਾ ਸਿੰਘ ਅਤੇ ਬਲਦੇਵ ਸਿੰਘ ਨੂੰ ਫਾਂਸੀ ਦੇ ਤਖਤੇ ਤੇ ਲਿਜਾਇਆ ਜਾ ਰਿਹਾ ਸੀ। ਜੇਲ੍ਹ ਵਿੱਚ ਦਿਲ ਦਹਿਲਾ ਦੇਣ ਵਾਲਾ ਵਾਤਾਵਰਨ ਪੈਦਾ ਹੋ ਗਿਆ ਸੀ। ਮੌਤ ਦੀ ਆਖਰੀ ਘੜੀ ਆ ਪਹੁੰਚੀ ਸੀ। ਜੱਲਾਦ ਫਾਂਸੀ ਦਾ ਫੰਦਾ ਲਈ ਖੜ੍ਹਾ ਸੀਗਾ। ਸੁੱਚਾ ਸਿੰਘ ਜ਼ਰਾ ਵੀ ਨਹੀਂ ਘਬਰਾਇਆ। ਉਸ ਨੂੰ ਫਾਂਸੀ ਦੇ ਤਖਤੇ ਤੇ ਲਿਜਾ ਕੇ ਖੜ੍ਹਾ ਕਰ ਦਿੱਤਾ ਗਿਆ। ਉਸ ਨੇ ਫਾਂਸੀ ਦੇ ਫੰਦੇ ਨੂੰ ਫੜ ਕੇ ਆਪ ਹੀ ਰੱਸੀ ਆਪਣੇ ਗਲ ਵਿੱਚ ਪਾ ਲਈ।
ਫਾਂਸੀ ਤੇ ਲਟਕਾਏ ਜਾਣ ਤੋਂ ਕੁਝ ਸਮਾਂ ਪਹਿਲਾਂ ਉਸਨੇ ਉੱਚੀ ਆਵਾਜ਼ ਵਿੱਚ ਕਵਿਤਾ ਪੜ੍ਹਨੀ ਆਰੰਭ ਕਰ ਦਿੱਤੀ। ਫਾਂਸੀ ਦੀ ਕੋਠੜੀ ਵਿੱਚ ਲਿਖੀ ਕਵਿਤਾ ਵਿੱਚ ਉਸਨੇ ਆਪਣੇ ਭਾਵ ਪ੍ਰਗਟ ਕੀਤੇ ਸਨ ਕਿ ਉਸਨੇ ਅਤੇ ਉਹਦੇ ਸਾਥੀਆਂ ਨੇ ਜ਼ੁਲਮ ਦੇ ਵਿਰੁੱਧ ਲੜਾਈ ਲੜੀ ਸੀ ਅਤੇ ਉਸ ਨੂੰ ਸ਼ਹੀਦ ਹੋਣ ਦਾ ਮਾਣ ਹੈ। ਉਸਨੇ ਬਲਦੇਵ ਸਿੰਘ ਅਤੇ ਨਾਹਰ ਸਿੰਘ ਫੌਜੀ ਦੀ ਪ੍ਰਸ਼ੰਸਾ ਕੀਤੀ ਸੀ ਕਿ ਉਹਨਾਂ ਨੇ ਜ਼ਾਲਮ ਹੁਕਮਰਾਨ ਅਤੇ ਅੱਤਿਆਚਾਰ ਵਿਰੁੱਧ ਆਵਾਜ਼ ਉਠਾ ਕੇ ਬਹੁਤ ਮਹਾਨ ਕੰਮ ਕੀਤਾ ਸੀ। ਮੌਤ ਦਾ ਸਮਾਂ ਨਿਯਤ ਸੀਗਾ। ਠੀਕ ਸੱਤ ਵਜੇ ਸੁੱਚਾ ਸਿੰਘ ਨੂੰ ਫਾਂਸੀ ਤੇ ਲਟਕਾ ਦਿੱਤਾ ਗਿਆ। ਜਦ ਤੱਕ ਉਹ ਮਰ ਨਹੀਂ ਗਿਆ, ਉਹਦਾ ਸਰੀਰ ਰੱਸੀ ਨਾਲ ਲਟਕਦਾ ਰਿਹਾ। ਕੁਝ ਸਮੇਂ ਮਗਰੋਂ ਬਲਦੇਵ ਸਿੰਘ ਸੰਘਾ ਵੀ ਸਦਾ ਦੀ ਨੀਂਦ ਸੌਂ ਗਿਆ। ਸੁੱਚਾ ਸਿੰਘ ਦੀ ਲਾਸ਼ ਉਸ ਦੇ ਵੱਡੇ ਭਰਾ ਗੁਰਮੀਤ ਸਿੰਘ ਨੂੰ ਸੌਂਪ ਦਿੱਤੀ ਗਈ ਸੀ। ਲਾਸ਼ ਗੱਡੀ ਤੇ ਰੱਖ ਕੇ ਮੰਜੀ ਸਾਹਿਬ ਗੁਰਦੁਆਰੇ ਲਿਜਾਈ ਗਈ, ਜਿੱਥੇ ਮੱਥਾ ਟੇਕ ਕੇ ਕਾਫਲਾ ਫਿਲੌਰ ਨੇੜੇ ਬੀਰਬਾਸੀਆਂ ਪਿੰਡ ਲਈ ਰਵਾਨਾ ਹੋ ਗਿਆ। ਇਲਾਕੇ ਵਿੱਚ ਇਹ ਗੱਲ ਅੱਗ ਵਾਂਗ ਫੈਲ ਗਈ ਸੀ ਕਿ ਸੁੱਚਾ ਸਿੰਘ ਦੀ ਲਾਸ਼ ਆ ਰਹੀ ਹੈ। ਗੁਰਾਇਆਂ ਵਿੱਚ ਕਾਫੀ ਲੋਕ ਜਮ੍ਹਾਂ ਹੋ ਗਏ ਸਨ, ਜਿਨ੍ਹਾਂ ਵਿੱਚ ਸੁੱਚਾ ਸਿੰਘ ਦੇ ਦੋਸਤ ਅਤੇ ਹਮਦਰਦ ਵੀ ਸ਼ਾਮਲ ਸਨ। ਲਾਸ਼ ਜਦ ਗੁਰਾਇਆਂ ਪਹੁੰਚੀ ਤਾਂ ਲੋਕ ਇੱਕ ਜਲੂਸ ਦੀ ਸ਼ਕਲ ਵਿੱਚ ਬੀਰਬਾਸੀਆਂ ਵੱਲ ਰਵਾਨਾ ਹੋ ਗਏ। ਸੁੱਚਾ ਸਿੰਘ ਜ਼ਿੰਦਾਬਾਦ ਦੇ ਨਾਅਰਿਆਂ ਨਾਲ ਵਾਤਾਵਰਨ ਗੂੰਜ ਉੱਠਿਆ। ਸੁੱਚਾ ਸਿੰਘ ਦੀ ਲਾਸ਼ ਜਦ ਪਿੰਡ ਪਹੁੰਚੀ ਤਾਂ ਸੈਂਕੜੇ ਲੋਕ ਦਰਸ਼ਨ ਕਰਨ ਲਈ ਜਮ੍ਹਾਂ ਹੋ ਗਏ। ਪਿੰਡ ਦਾ ਸ਼ਾਇਦ ਹੀ ਅਜਿਹਾ ਕੋਈ ਵਿਅਕਤੀ ਸੀਗਾ ਜਿਸ ਨੂੰ ਸੁੱਚਾ ਸਿੰਘ ਨਾਲ ਪਿਆਰ ਨਹੀਂ ਸੀਗਾ। ਸੁੱਚਾ ਸਿੰਘ ਦੀ ਨਿਰਜਿੰਦ ਦੇਹ ਨੂੰ ਅੱਗ ਦੇ ਦਿੱਤੀ ਗਈ। ਪਲ ਭਰ ਵਿੱਚ ਉਹਦਾ ਸਰੀਰ ਅੱਗ ਦੀਆਂ ਲਪੇਟਾਂ ਵਿੱਚ ਖੋ ਗਿਆ। ਇੱਕ ਭਿਆਨਕ ਅਪਰਾਧੀ ਦੀ ਜੀਵਨ ਲੀਲਾ ਸਦਾ ਲਈ ਸਮਾਪਤ ਹੋ ਗਈ, ਪਰ ਉਸ ਦੀਆਂ ਅੱਖਾਂ ਅੱਜ ਵੀ ਜਿਉਂਦੀਆਂ ਨੇ। ਸ਼ਾਇਦ ਦੇਖਣਾ ਚਾਹੁੰਦੀਆਂ ਨੇ ਕਿ ਉਸ ਦੇ ਦੋ ਦੂਸਰੇ ਸਾਥੀਆਂ ਦੀ ਕਿਸਮਤ ਦਾ ਕੀ ਫੈਸਲਾ ਹੁੰਦਾ ਹੈ। ਕੈਰੋਂ ਕਤਲਕਾਂਡ ਦੀ ਕਹਾਣੀ ਅਜੇ ਖਤਮ ਨਹੀਂ ਹੋਈ। ਮਗਰੋਂ ਫੜੇ ਗਏ ਦਇਆ ਸਿੰਘ ਅਤੇ ਵਾਅਦਾ ਮਾਫ ਗਵਾਹ ਸੁਖਲਾਲ ਦੇ ਵਿਰੁੱਧ ਮੁਕੱਦਮੇ ਦੀ ਸੁਣਵਾਈ ਚੱਲ ਰਹੀ ਸੀ। ਉਹਨਾਂ ਵਿਰੁੱਧ ਮੁਕੱਦਮੇ ਦਾ ਕੀ ਫੈਸਲਾ ਹੁੰਦਾ, ਉਹਦਾ ਉੱਤਰ ਭਵਿੱਖ ਹੀ ਦੇ ਸਕੇਗਾ ਹੁਣ। ਸੋ ਦੋਸਤੋ, ਇਹ ਸੀ ਕੈਰੋਂ ਕਤਲਕਾਂਡ ਦਾ ਆਖਰੀ ਭਾਗ, ਜਾਣੀ ਕਿ ਭਾਗ ਪੰਦਰਾਂ। ਇਹਦੇ ਨਾਲ ਹੀ ਇਹ ਸੀਰੀਜ਼ ਹੈ ਜਿਹੜੀ ਇਹ ਖਤਮ ਹੋ ਜਾਂਦੀ ਹੈ। ਸੋ ਅਗਲੀ ਵਾਰ ਤੁਹਾਨੂੰ ਮਿਲਾਂਗੇ ਇੱਕ ਨਵੀਂ ਸੀਰੀਜ਼ ਦੇ ਨਾਲ, ਇੱਕ ਨਵੀਂ ਕਹਾਣੀ ਦੇ ਨਾਲ, ਜਿਹਨੂੰ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਸੋ ਹੁਣ ਦਿਓ ਇਜਾਜ਼ਤ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।